ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਜੋ ਕਿ ਕੌਮ ਪ੍ਰਤੀ ਜਿਹੜੇ ਆ ਕਾਫੀ ਜਿਹੜੇ ਆ ਵਿਵਾਦ ਛਿੜਿਆ ਹੋਇਆ ਵਾ, ਤੇ ਅਸੀਂ ਅੱਜ ਤੱਕ ਇਹ ਗੱਲਾਂ ਸੁਣਦੇ ਆਏ ਆ ਕਿ ਜਿਹੜਾ ਕੌਮ ਪ੍ਰਤੀ ਬੋਲਿਆ ਜਾਂਦਾ, ਅਸੀਂ ਨਹੀਂ ਬੋਲਦੇ, ਹਰ ਚੀਜ਼ ਨੂੰ ਬਰਦਾਸ਼ਤ ਕਰਦੇ ਆ। ਪਰ ਇਹ ਜਿਹੜੇ ਲੋਕ, ਕੁੱਤੇ ਲੋਕ ਜਿਹੜੇ ਆ, ਇਹਨਾਂ ਦੇ ਬੋਲਣ ਦਾ ਕੋਈ ਤਰੀਕਾ ਜਿਹੜਾ ਵਾ ਬਹੁਤ ਮਾੜਾ ਇਹਨਾਂ ਦਾ। ਕਿਉਂਕਿ ਮੈਂ ਇੱਕ ਕੰਜਰ ਬਘੇਲ ਸਿੰਘ ਆ, ਜਿਹੜਾ ਕਿ ਕਮੈਂਟ ਕੋਈ ਨਹੀਂ ਦਿਸਣੇ ਤੇ ਨਹੀਂ ਆ, ਮੈਂ ਆਪਣਾ ਨੰਬਰ ਬੋਲ ਦੇਣਾ, ਉਹ ਜਿਹਨੂੰ ਚਾਹੀਦੇ ਹੋਣਗੇ ਕਮੈਂਟ ਮੇਰੇ ਕੋਲੋਂ ਫੋਨ ਕਰਕੇ ਲੈ ਸਕਦਾ ਵਾ, ਠੀਕ ਆ। ਤੇ ਆਪਾਂ ਜਿਹੜਾ ਵੀ ਉਹ ਦੱਸਾਂਗੇ ਤੁਹਾਨੂੰ, ਕਮੈਂਟ ਵੀ ਦਿਖਾ ਦਾਂਗੇ ਕੀ ਕੀ ਸ਼ਬਦ ਉਹਨਾਂ ਨੇ ਬੋਲੇ ਆ, ਕਿਉਂਕਿ ਸਾਡੀਆਂ ਧੀਆਂ ਭੈਣਾਂ ਬਦਲੇ ਜਿਹੜੇ ਅੱਗੇ ਵੀ ਬਘੇਲ ਸਿੰਘ ਨੇ ਸ਼ਬਦ ਬੋਲੇ ਸੀਗੇ, ਤੇ ਹੁਣ ਫੇਰ ਸ਼ਬਦ ਜਿਹੜੇ ਆ ਉਹਨੇ ਬੋਲੇ, ਚੂੜੀ ਚਮਿਆਰੀ ਜਿਹੜੇ ਸ਼ਬਦ ਬੋਲੇ ਤੇ ਨਾਲ ਕੁਝ ਗਾਲਾਂ ਕੱਢੀਆਂ ਜਿਹੜੀਆਂ ਆਪਾਂ ਦੱਸ ਨਹੀਂ ਸਕਦੇ। ਕਿਉਂਕਿ ਮੈਂ ਇੱਕ ਪਰਮਜੀਤ ਸਿੰਘ ਅਕਾਲੀ ਆ, ਜਿਹੜਾ ਗੁਰਸਿੱਖ ਬੰਦਾ, ਪਰ ਮੈਂ ਉਹਨੂੰ ਗੁਰਸਿੱਖ ਨਹੀਂ ਕਹੂੰਗਾ, ਕਿਉਂਕਿ ਉਹਨੂੰ ਮਾਸਾ ਵੀ ਜਿਹੜਾ ਅਕਲ ਮੌਤ ਨਹੀਂ ਦਿੱਤੀ। ਕਿਉਂਕਿ ਬਾਣਾ ਤਾਂ ਗੁਰੂ ਦਾ ਪਾ ਲਿਆ, ਪਰ ਬਾਣੇ ਦੇ ਵਿੱਚ ਕਿੱਦਾਂ ਰਹਿਣਾ, ਕੋਈ ਸਿੱਖੀ ਦਾ ਸਿਧਾਂਤ ਆ, ਉਹਨਾਂ ਨੂੰ ਮਾਸਾ ਪਤਾ ਨਹੀਂਗਾ ਵੀ ਕਿਹੜੇ ਤਰੀਕੇ ਦੇ ਨਾਲ ਬਚਨ ਕਰਨਾ, ਕਿਹੜੇ ਨਹੀਂ ਕਰਨਾ। ਮੈਂ ਪਰਮਜੀਤ ਸਿੰਘ ਅਕਾਲੀ ਜੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਕਿਤੇ ਵੀ ਇਹ ਚੀਜ਼ਾਂ ਲਿਖੀਆਂ ਗੁਰਬਾਣੀ ਦੇ ਵਿੱਚ? ਤੁਸੀਂ ਗੁਰਬਾਣੀ ਪੜ੍ਹਦੇ ਹੋ, ਤੁਸੀਂ ਅੰਮ੍ਰਿਤਪਾਲ ਦਾ ਸੰਯੋਗ ਕਰਦੇ ਹੋ, ਕੀ ਤੁਸੀਂ ਮੰਨ ਲਓ ਕਿ ਅੰਮ੍ਰਿਤਪਾਲ ਨੂੰ ਜਿਤਾ ਕੇ ਜਿਹੜਾ ਇੱਕ ਜਿਹੜੀਆਂ ਤੁਸੀਂ ਐਸੀ ਕਮੈਂਟਰੀ ਆ, ਇਹਨਾਂ ਦੇ ਉੱਤੇ ਤੁਸੀਂ ਫਿਰ ਚੜ੍ਹਾਈ ਕਰੋਗੇ? ਤੁਸੀਂ ਅੰਮ੍ਰਿਤਪਾਲ ਨੂੰ ਇਸ ਕਰਕੇ ਜਿਤਾ ਰਹੇ ਜੇ ਕਿ ਤੁਸੀਂ ਅੰਮ੍ਰਿਤਪਾਲ ਦੀ ਜਿਹੜੀ ਫਿਰ ਅਸੀਂ ਅਸੀਂ ਵਿਰੋਧ ਨਹੀਂ ਅੱਜ ਤੱਕ ਕੀਤਾ ਕਿਸੇ ਦਾ ਵੀ, ਤੇ ਨਾ ਹੀ ਅੱਜ ਤੱਕ ਕੀਤਾ, ਨਾ ਕੋਈ ਮੇਰੀ ਪਿੱਛੇ ਵੀਡੀਓ ਦੱਸ ਸਕਦਾ ਕਿ ਅੰਮ੍ਰਿਤਪਾਲ ਦੇ ਖਿਲਾਫ ਵੀਡੀਓ ਪਈ ਆ, ਤੇ ਨਾ ਹੀ ਮੈਂ ਅੱਜ ਅੰਮ੍ਰਿਤਪਾਲ ਦੇ ਖਿਲਾਫ ਆ। ਕਿਉਂਕਿ ਮੈਂ ਸਿਰਫ ਇਸ ਕਰਕੇ ਤੁਹਾਨੂੰ ਬੋਲ ਰਿਹਾ ਵੀ ਜਿਹੜੇ ਬਘੇਲ ਸਿੰਘ ਨੇ ਕਮੈਂਟ ਕੀਤੇ ਧੀਆਂ ਭੈਣਾਂ ਬਾਰੇ, ਇਹ ਬਹੁਤ ਮਾੜੇ ਆ। ਤੇ ਮੈਂ ਆਪਣੀ ਕੌਮ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਐਸੀ ਕਮੈਂਟਰੀ ਨੂੰ, ਵੀ ਜਰਾ ਸੋਚੋ ਸਮਝੋ, ਦਿਮਾਗ ਦੇ ਵਿੱਚੋਂ ਕੀੜੇ ਕੱਢੋ। ਅੱਜ ਤੱਕ ਤੁਸੀਂ ਚਾਚਿਆਂ ਦੇ ਪਿੱਛੇ ਲੱਗੇ ਆਏ ਜੇ ਤੇ ਚਾਚਿਆਂ ਦੇ ਪਿੱਛੇ ਲੱਗੇ ਰਹਿਣਾ। ਮੇਰੀ ਬੇਨਤੀ ਆ ਵੀ ਆਪਣਾ ਆਪ ਨੂੰ ਸਮਝੋ। ਤੇ ਬਾਕੀ ਪਰਮਜੀਤ ਸਿੰਘ ਅਕਾਲੀ, ਤੈਨੂੰ ਜ਼ਰੂਰ ਮਿਲਣਾ ਵਾ, ਕਿਉਂਕਿ ਨੰਬਰ ਮੇਰਾ ਹੈਗਾ ਨੜਿੰਨਵੇਂ ਇੱਕ ਸੌ ਪੰਜਾਹ ਬਾਨਵੇਂ ਚਾਰ ਉਨਤਾਲੀ, ਤੇਰੇ ਕੋਲ ਵੀਡੀਓ ਪਹੁੰਚਣੀ ਆ ਤੇ ਮੇਰੇ ਨਾਲ ਕਾਲ ਕਰੀ, ਮੈਂ ਤੈਨੂੰ ਦੱਸੂਗਾ ਵੀ ਆਹ ਕਮੈਂਟ ਜਿਹੜੇ ਆ ਧੀਆਂ ਭੈਣਾਂ ਬਦਲੇ ਕਰੀਦੇ ਆ। ਬਾਕੀ ਮੈਂ ਹਰਪ੍ਰੀਤ ਮਖੂ ਤੇ ਪੀਪੀ ਗੋਲਡੀ ਜਿਹੜਾ, ਕੀ ਗੱਲ ਅੱਜ ਸੁੱਤੇ ਜੇ? ਅੱਜ ਨਹੀਂ ਤੁਹਾਨੂੰ ਇਹ ਕਮੈਂਟ ਦੇਖੇ ਵੀ ਕਿਹੜੇ ਕਮੈਂਟ ਕਰਨ ਦੇ ਧੀਆਂ ਭੈਣਾਂ ਬਾਰੇ? ਉਹ ਯਾਰ ਤੁਹਾਡੀਆਂ ਕੁਝ ਨਹੀਂ ਲੱਗਦੀਆਂ। ਇੱਕ ਬੰਨੇ ਤੁਸੀਂ ਕਹਿੰਦੇ ਜੇ ਧੀਆਂ ਭੈਣਾਂ ਸਾਰਿਆਂ ਦੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੇ ਤੁਹਾਡੀ ਕਿੱਦਾਂ ਹਿੰਮਤ ਪੈਂਦੀ ਯਾਰ? ਤੁਸੀਂ ਕਿਹੋ ਜਿਹੇ ਕਮੈਂਟ ਆ? ਮੈਂ ਤੇ ਜਿਹਨੂੰ ਲੋੜ ਆ ਨਾ, ਜਿਹਨੂੰ ਲੋੜ ਆ, ਮੈਂ ਫੇਰ ਦੋਹਰੇ ਨੰਬਰ ਬੋਲ ਦੇਣ ਲੱਗਾ। ਨੰਬਰ ਮੇਰਾ ਹੈਗਾ ਨੜਿੰਨਵੇਂ ਇੱਕ ਸੌ ਪੰਜਾਹ ਬਾਨਵੇਂ ਚਾਰ ਉਨਤਾਲੀ। ਇਹ ਮੇਰੇ ਕੋਲੋਂ ਕਮੈਂਟ ਲੈ ਸਕਦੇ ਵੀ ਤੁਸੀਂ ਕੀ ਕੁਝ ਲਿਖਿਆ। ਜਿਹੜਾ ਬਘੇਲ ਸਿੰਘ ਆ, ਉਹਨੂੰ ਕਹ ਬਾਹਰ ਆਣ ਕੇ, ਤੂੰ ਉੱਥੇ ਬਾਹਰ ਅਮਰੀਕਾ ਦੇ ਵਿੱਚ ਰਹਿ ਕੇ, ਕਿ ਪਤਾ ਨਹੀਂ ਕਿਹੜੀ ਕੰਟਰੀ ਦੇ ਵਿੱਚ ਤੂੰ ਰਹਿਣ ਡਿਆ, ਉੱਥੋਂ ਭੌਂਕਦਾ। ਜੇ ਬੰਦੇ ਦਾ ਪੁੱਤ ਆ ਤੂੰ, ਚਾਚਾ ਬਘੇਲ ਸਿੰਘ ਆਪਣੇ ਆਪ ਨੂੰ ਖਵਾਉਣਾ, ਤੈਨੂੰ ਮੈਂ ਦੱਸਾਂ ਵੀ ਤੈਨੂੰ ਕੀ ਬਣਾਉਣਾ। ਜੇ ਬੰਦੇ ਦਾ ਪੁੱਤ ਆ ਤੇ ਸਾਹਮਣੇ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆਣ ਕੇ ਤੇ ਫੇਰ ਇੱਕ ਵਾਰੀ ਇਹੋ ਜਿਹਾ ਕਮੈਂਟ ਕਰ। ਜੇ ਤੇਰੇ ਦੋ ਫੜ ਨਾ ਕੀਤੇ ਤੇ ਮੈਨੂੰ ਵੀ ਜਿਹੜਾ ਵਾ ਰੰਗਰੇਟਾ ਨਾ ਕਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।